ਮੱਛੀ ਦੇ ਨਾਲ ਚੌਲ ਖਾਣ ਦੇ ਬਹੁਤ ਫਾਇਦੇ ਹਨ। ਦੋਵਾਂ ਦਾ ਇਕੱਠਾ ਸੁਮੇਲ ਇੱਕ ਸੰਪੂਰਨ ਅਤੇ ਪੌਸ਼ਟਿਕ ਖੁਰਾਕ ਬਣਾਉਂਦਾ ਹੈ। ਮੱਛੀ ਦੇ ਫਾਇਦੇ। Omega-3 fatty acid, omega 3 fatty acids। ਮੱਛੀ, ਖਾਸ ਕਰਕੇ ਸੌਲਮਨ, ਸੈਲਮਨ ਅਤੇ ਸਾਰਡਾਈਨਸ, ਸਾਰਡੀਨਸ ਵਰਗੀਆਂ ਮੱਛੀਆਂ ਵਿੱਚ ਓਮੇਗਾ-3 ਫੈਟੀ ਐਸਿਡ ਭਰਪੂਰ ਮਾਤਰਾ ਵਿੱਚ ਹੁੰਦੇ ਹਨ, ਜੋ ਦਿਲ ਅਤੇ ਦਿਮਾਗ ਲਈ ਬਹੁਤ ਫਾਇਦੇਮੰਦ ਹਨ। ਇਹ ਸੋਜਸ਼ ਘਟਾਉਣ ਅਤੇ ਮਾਨਸਿਕ ਸਿਹਤ ਨੂੰ ਸੁਧਾਰਨ ਵਿੱਚ ਵੀ ਮਦਦ ਕਰਦੇ ਹਨ। ਪ੍ਰੋਟੀਨ। ਪ੍ਰੋਟੀਨ, ਮੱਛੀ ਪ੍ਰੋਟੀਨ ਦਾ ਇੱਕ ਉੱਤਮ ਸਰੋਤ ਹੈ, ਜੋ ਸਰੀਰ ਦੇ ਵਿਕਾਸ ਅਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਣ ਲਈ ਜ਼ਰੂਰੀ ਹੈ। ਵਿਟਾਮਿਨ ਅਤੇ ਖਣਿਜ, ਵਿਟਾਮਿਨਸ ਐਂਡ ਮਿਨਰਲਸ। ਮੱਛੀ ਵਿੱਚ vitamin D, vitamin D, vitamin B12, vitamin B12 ਅਤੇ ਆਇਓਡੀਨ, ਆਇਓਡੀਨ ਵਰਗੇ ਬਹੁਤ ਸਾਰੇ ਜ਼ਰੂਰੀ ਪੋਸ਼ਕ ਤੱਤ ਹੁੰਦੇ ਹਨ। ਚੌਲਾਂ ਦੇ ਫਾਇਦੇ। ਊਰਜਾ ਦਾ ਸਰੋਤ, ਐਨਰਜੀ ਸੋਰਸ। ਚੌਲ ਕਾਰਬੋਹਾਈਡਰੇਟਸ ਦਾ ਇੱਕ ਮੁੱਖ ਸਰੋਤ ਹਨ, ਜੋ ਸਰੀਰ ਨੂੰ ਦਿਨ ਭਰ ਕੰਮ ਕਰਨ ਲਈ ਊਰਜਾ ਪ੍ਰਦਾਨ ਕਰਦੇ ਹਨ। ਘੱਟ ਚਰਬੀ, ਲੋ ਫੈਟ। ਚੌਲਾਂ ਵਿੱਚ ਚਰਬੀ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਆਸਾਨੀ ਨਾਲ ਪਚਣਾ, ਈਜ਼ੀ ਟੂ ਡਾਈਜੈਸਟ। ਚੌਲ ਆਸਾਨੀ ਨਾਲ ਪਚ ਜਾਂਦੇ ਹਨ, ਜਿਸ ਨਾਲ ਪਾਚਨ ਪ੍ਰਣਾਲੀ ਤੇ ਜ਼ਿਆਦਾ ਬੋਝ ਨਹੀਂ ਪੈਂਦਾ। ਮੱਛੀ ਅਤੇ ਚੌਲਾਂ ਨੂੰ ਇਕੱਠਾ ਖਾਣ ਦੇ ਫਾਇਦੇ। ਮੱਛੀ ਨਾਲ ਚੌਲ ਖਾਣ ਨਾਲ ਤੁਹਾਨੂੰ ਪ੍ਰੋਟੀਨ ਅਤੇ ਕਾਰਬੋਹਾਈਡਰੇਟਸ ਦੋਵੇਂ ਮਿਲਦੇ ਹਨ, ਜਿਸ ਨਾਲ ਤੁਹਾਨੂੰ ਪੂਰੀ ਤਰ੍ਹਾਂ ਸੰਤੁਸ਼ਟੀ ਮਿਲਦੀ ਹੈ। ਇਸ ਤੋਂ ਇਲਾਵਾ ਚੌਲ ਮੱਛੀ ਦੇ ਸਵਾਦ ਨੂੰ ਵੀ ਵਧਾਉਂਦੇ ਹਨ। ਇਹ ਸੰਤੁਲਿਤ ਭੋਜਨ ਨਾ ਸਿਰਫ ਸਵਾਦਿਸ਼ਟ ਹੁੰਦਾ ਹੈ, ਬਲਕਿ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ।